ਲੈ ਵੀ ਸੱਜਣੋ, ਘਰੇਲੂ ਸੱਜਣ ਦੇ ਘਰੋਂ ਨਾ ਤਿੰਨ ਪਸ਼ੂ ਲੱਗਿਆ ਬਾਈ ਦੇ ਦਿਖਾਉਣਾ। ਦੋ ਬੱਛੀਆਂ, ਇੱਕ ਤਾਜੀ ਸੂਈ, ਮਗਰ ਵੀ ਬੱਛੀ, ਬੱਛੀਆਂ ਦੋ ਦੋ ਦੰਦ ਆ ਗਈਆਂ ਤੇ ਇੱਕ ਮੱਝ ਲੱਗਿਆ ਦਿਖਾਉਣਾ। ਨਵਾਬ ਦੇ ਸੀਮਨ ਤੋਂ ਗੱਭਣ ਹੈ, ਕੱਢਦੀ ਆ ਬਾਈ ਕਹਿੰਦਾ ਦਸ ਬਾਰਾਂ ਦਿਨਾਂ। ਤੇ ਬਾਕੀ ਫੁੱਲ ਡਿਟੇਲ ਬਾਈ ਨੂੰ ਪੁੱਛ ਲਾਂਗੇ। ਇਹ ਸੱਜਣ ਦਾ ਜਿਹੜਾ ਮੇਨ ਕੰਮ ਆ, ਮੇਨ ਹੈਗਾ ਤੋਕੜ ਗੱਭਣ ਮੱਝਾਂ ਲੈਂਦਾ ਬਾਈ ਚੰਗੇ ਰਿਕਾਰਡ ਵਾਲੀਆਂ। ਤੇ ਬਾਕੀ ਐਡਰੈਸ, ਫੋਨ ਨੰਬਰ ਬਾਈ ਨੂੰ ਪੁੱਛ ਲਾਂਗੇ। ਜੇ ਕੋਈ ਸੱਜਣ ਬਾਈ ਕਹਿੰਦਾ ਚੰਗੀ ਤੋਕੜ ਗੱਭਣ ਵੇਚਣ ਦਾ ਇੱਛਕ ਆ, ਉਹ ਵੀ ਬਾਈ ਨਾਲ ਸੰਪਰਕ ਕਰ ਲਿਓ। ਪਰ ਬਾਈ ਹੋਰਾਂ ਨੇ ਇੱਥੋਂ ਤੋਕੜ ਗੱਭਣ ਨਹੀਂ ਕੋਈ ਵੇਚਣੀ, ਉਹਦੇ ਵਾਸਤੇ ਫੋਨ ਨਾ ਕਰਿਓ, ਕਿਉਂਕਿ ਬਾਈ ਹੋਰੀ ਸਵਾ ਕੇ ਵੇਚਦੇ ਆ, ਵਧੀਆ ਸਿਸਟਮ ਆ, ਕਾਫੀ ਮੱਝਾਂ ਰੱਖੀਆਂ ਹੋਈਆਂ। ਤੇ ਬਾਕੀ ਬਾਈ ਨਾਲ ਕਰਾ ਦਾਂਗੇ ਗੱਲਬਾਤ। ਆਜੋ ਬਾਈ, ਹੋਰ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ।
ਹਾਂਜੀ ਬਾਈ।
ਆ ਨਾਮ ਤੇ ਨੰਬਰ ਬੋਲੋ ਜੀ।
ਮੇਰਾ ਨਾਮ ਸਤਨਾਮ ਸਿੰਘ ਜੀ, ਨੰਬਰ ਚੁਰਾਨਵੇਂ ਛੇ ਚਾਲੀ ਜੀ, ਬਵੰਜਾ ਛੇ ਅਠਵੰਜਾ ਬਾਈ।
ਫੋਨ ਨੰਬਰ। ਹਾਂਜੀ, ਚੁਰਾਨਵੇਂ ਛੇ ਚਾਲੀ ਬਵੰਜਾ ਛੇ ਅਠਵੰਜਾ। ਸਤਨਾਮ ਬਾਈ, ਆਪਣਾ ਇਹ ਕਹਿ ਲਈਏ ਵੀ ਮਕਾਨ ਕਿਹੜੇ ਪਿੰਡ ਦੇ ਅਧੀਨ ਆ ਗਿਆ ਇਹ?
ਅਠਵੰਜਾ। ਆਪਣਾ ਬਾਈ ਧਨੌਲਾ, ਉਹ ਜਵੰਦਾ ਪਿੰਡੀ ਵੱਜਦਾ, ਨੇੜੇ ਆਪਣੇ ਸ਼ਕਤੀ ਪੈਲਸ ਆ ਬਾਈ।
ਠੀਕ ਹੈ ਗੱਲ। ਸ਼ਕਤੀ ਪੈਲਸ ਆ, ਜਿਹੜਾ ਰੋਡ ਕਹਿ ਲਈਏ ਧਨੌਲਿਓਂ ਦੀਪਕ ਢਾਬੇ ਦੇ ਕੋਲੋਂ ਬਿਲਕੁਲ ਕਹਿ ਲਈਏ ਬਾਈ ਹਨਾ, ਹਾਂ ਭੀਖੀ ਬੁਢਲਾਡੇ ਨੂੰ ਜਾਂਦਾ ਉਹ ਰੋਡ ਤੋਂ ਢਾਬੇ ਕੋਲੋਂ ਮੇਰਾ ਖਿਆਲ ਆ ਕੋਈ ਦੋ ਕੁ ਮੀਲ ਹੋਊ ਹਨਾ।
ਹਾਂ ਬਾਈ। ਹਾਂ, ਕਾਲੇ ਕਿਆਂ ਨੂੰ ਭੀਖੀ ਬੁਢਲਾਡੇ ਜਾਂਦਾ। ਹਾਂ, ਇਹ ਢਾਈ ਕਿਲੋਮੀਟਰ ਆਪਣਾ ਘਰ ਹੀ ਪੈਂਦਾ ਬਾਈ।
ਹਾਂ, ਢਾਬੇ ਤੋਂ ਦੋ ਢਾਈ ਕਿਲੋਮੀਟਰ ਰਹਿ ਜਾਂਦਾ, ਕੋਈ ਵਪਾਰ ਵਾਲਾ ਸਿਸਟਮ ਨਹੀਂ। ਤੇ ਸ਼ੁਰੂਆਤ ਕਰੀ ਆ ਬੱਛੀ ਤੇ ਮਾਰਦੇ ਕੈਮਰਾ, ਇੱਥੋਂ ਕਰਾਂਗੇ। ਤੇ ਜੇ ਗੱਲ ਕਰ ਲਈਏ ਮਗਰ ਵੀ ਬੱਛੀ ਤੇ ਆਪ ਵੀ ਬੱਛੀ, ਤੋਰ ਦੇ ਸਤਨਾਮ ਬਾਈ ਖੋਲ ਕੇ ਆਇਆ ਨੂੰ। ਦੰਦਾਂ 'ਚ ਕਿਵੇਂ ਰਹੂਗੀ ਬਾਈ?
ਦੰਦ ਬਾਈ ਦੋ।
ਦੋ ਦੰਦ। ਕਿਹੜੇ ਸੀਮਨ ਦੀ ਦੱਸਿਆ ਦੀ ਬਾਈ ਇਹ?
ਇਹ ਡੈਨਮਾਰਕਾ ਦੀ ਆਪ ਆ ਬਾਈ, ਡੈਨਮਾਰਕਾ ਦੀ ਟੀਕਾ ਲੱਗਿਆ ਹੋਇਆ ਬੈਕ।
ਡੈਨਮਾਰਕ ਦੀ ਮਗਰ ਬੱਛੀ ਆ ਤੇ ਐਗਜ਼ੈਕਟ ਨੰਬਰ ਆਪਣਾ ਹਨਾ ਲਿਖਿਆ ਹੋਇਆ ਆ, ਨੰਬਰ ਬਾਈ ਕਹਿੰਦਾ ਲਿਖਿਆ ਪਿਆ।
ਹਾਂਜੀ ਹਾਂਜੀ ਬਾਈ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ ਇਹਨੂੰ?
ਸੂਈ ਬਾਈ ਅੱਜ ਹੀ ਸੂਈ ਹੈ,
ਠੀਕ ਆ ਗੱਲ, ਲੈ ਚੱਲ ਲੈ ਚੱਲ ਇਹਨੂੰ। ਕਿੰਨੇ ਕੁ ਘੰਟੇ ਹੋ ਗਏ ਇਹਨੂੰ?
ਹੋ ਗਏ ਬਾਈ ਦੋ ਤਿੰਨ ਘੰਟੇ ਸੂਈ ਨੂੰ।
ਠੀਕ ਆ ਗੱਲ, ਹਾਂ ਦੋ ਕੁ ਘੰਟੇ ਸੱਜਣੋਂ ਸੂਈ ਨੂੰ ਹੋ ਗਏ। ਤੇ ਬਾਕੀ ਜੇਰ ਇਹਦੀ ਹਲੇ ਪੈਂਡਿੰਗ ਹੈ, ਉਹ ਜੇਰ ਦੀ ਵੀਡੀਓ ਬਾਈ ਤੋਂ ਮੰਗਾ ਲਿਓ। ਕੱਦ ਵੀ ਚੰਗਾ ਰੱਖਦੀ ਆ ਤੇ ਵਜਨ ਵੀ ਚੰਗਾ। ਇਹ ਮੰਨ ਲਿਓ ਯਾਰ ਮੱਝਾਂ ਵਰਗਾ ਸਰੀਰ ਆ ਬੱਛੀ ਦਾ, ਜਿੱਦਾਂ ਦੀ ਬਾਡੀ ਤੇ ਜਿੱਦਾਂ ਦੀ ਕਹਿ ਲਈਏ ਕੁਆਲਿਟੀ ਆ ਗਈ। ਇਹਦੀ ਮਾਂ ਵੀ ਆਪਣੇ ਕੋਲ ਸੀ ਬਾਈ?
ਹਾਂ ਬਾਈ, ਮਾਂ ਇਹਦੀ ਆਪਣੇ ਕੋਲ ਤੇ ਆਪਾਂ ਹੁਣ ਮੱਝਾਂ ਤੇ ਕੰਮ ਕਰਤਾ ਸ਼ੁਰੂ, ਤੇ ਇਹ ਵੇਚਤੀਆਂ ਦੀ ਆਪਾਂ ਨੇ ਗਾਈਆਂ।
ਠੀਕ ਆ ਗੱਲ, ਠੀਕ ਆ ਗੱਲ। ਕਿੰਨੇ ਕੁ ਦੁੱਧ ਵਾਲੀ ਦੀ ਮਾਂ ਬਾਈ ਇਹਦੀ?
ਮਾਂ ਬਾਈ ਇਹਦੀ ਪੈਂਤੀ ਪਲੱਸ ਚੱਲਦੀ ਰਹੀ ਆ ਆਪਣੇ ਕੋਲੇ।
ਠੀਕ ਆ, ਪੈਂਤੀ ਤੋਂ ਬਾਰੇ।
ਹਾਂ ਬਾਈ।
ਇਹ ਇਹ ਜੇ ਗੱਲ ਕਰ ਲਈ ਆਪਾਂ, ਕਿੰਨਾ ਕੁ ਦੁੱਧ ਪਾ ਸਕਦੀ ਆ ਆਈਡੀਆ?
ਬਾਈ ਪਾਊਗੀ ਪੱਚੀ ਤਾਂ ਆਰਾਮ ਨਾਲ।
ਪੱਚੀ ਦੇ ਲਗਭਗ। ਤੇ ਲੇਵਾ ਇਹ ਕਹਿ ਸਕਦੇ ਹਾਂ ਕਿ ਆਰਡਰ ਤੇ ਮਾਰਦੀ ਕੈਮਰਾ ਵੀ ਫਿਕਸ ਜਾਂ ਲੇਵਾ ਰੱਖਦੀ ਆ। ਤੇ ਹਲੇ ਜਿਵੇਂ ਬਾਈ ਨੇ ਕਿਹਾ ਵੀ ਤਾਜੀ ਸੂਈ ਆ, ਜਦੋਂ ਜੇਰ ਜੂਰ ਪੈ ਕੇ ਥੱਲਿਓਂ ਇਹ ਮੰਨ ਲਾ ਵੀ ਦੁੱਗਣਾ ਬਣ ਜਾਂਦਾ ਪਸ਼ੂ ਬਾਈ, ਜਦੋਂ ਹਨਾ ਜੇਰ ਜੂਰ ਡੰਨ ਕਰ ਦਿੰਦਾ ਥੱਲਿਓਂ।
ਹਾਂ ਹਾਂ ਬਾਈ, ਹਜੇ ਤਾਂ ਤਾਜ਼ੀ ਹੈ।
ਠੀਕ ਹੈ ਗੱਲ। ਅੱਜ ਜਿਵੇਂ ਖਾ ਪੀ ਕੇ ਅੱਗੇ ਤਿਆਰ ਹੋ ਜੂਗੀ। ਤੇ ਮਾਂ ਦਾ ਰਿਕਾਰਡ ਵੀ ਚੰਗਾ ਤੇ ਕੱਦ ਵੀ ਚੰਗਾ। ਤੇ ਮੇਨ ਗੱਲ ਆ ਯਾਰ ਜਿਹੜੀ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ, ਬਿਲਕੁਲ ਸਟ੍ਰੇਟ ਤੇ ਲੈਗ ਸਕੋਰ ਵਾਲੇ ਪੱਖ ਤੋਂ ਮਜ਼ਬੂਤ ਆ ਗਈ ਫੁੱਲ।
ਨਹੀਂ, ਬਹੁਤ ਵਧੀਆ ਬਾਈ, ਸਿਰਾ ਹੀ ਹੈ।
ਹਾਂ, ਤੇ ਨਾਲ ਕਹਿ ਲਈਏ ਇਹਦੇ ਨਾਲ ਵੀ ਬੱਛੀ ਆ ਗਈ।
ਹਾਂ, ਨਾਲ ਵੀ ਬਾਈ ਡੈਨਮਾਰਕ ਦੀ ਬੱਸੀ ਆ ਨਾਲ।
ਕਿੰਨੇ ਪੈਸੇ ਬਾਈ ਇਹਦੇ ਜਮੀ?
ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ
ਕਿੰਨੇ ਦੀ ਜਮੀ ਫਿਕਸ, ਕਿੰਨੇ ਦੀ ਵੇਚ ਦਾਂਗੇ ਜਮੀ ਆਪਾਂ, ਜੀ ਚੋਂ ਇਹ ਰੱਖ ਲਈ ਵੀ ਇਕੱਲੀ ਛੋਟ ਹੀ ਕਰਨੀ ਆ।
ਬਸ ਇੱਕ ਪੰਦਰਾਂ ਚੋਂ ਛੋਟ ਹੀ ਕਰਦਾ।
ਹਾਂ, ਉਰਲੇ ਬੰਨੇ ਦਿਖਾ ਦੀ ਗਰੀ ਆ ਕੇ, ਇਹ ਇੱਥੋਂ ਬੜੀ ਸੈੱਟ ਖੜੀ ਆ। ਇੱਕ ਲੱਖ ਤੇ ਪੰਦਰਾਂ ਚੋਂ ਬਾਈ ਕਹਿੰਦਾ ਛੋਟ ਛੱਪੇ ਜਿਹੜਾ ਸਿਸਟਮ ਹੀ ਰਹੂਗਾ, ਤੇ ਨਸਲ ਬਰੀਡ ਵਾਲੀ ਬੱਛੀ 'ਚ ਇਹ ਕਹਿ ਸਕਦੇ ਆ ਵੀ ਯਾਰ ਕੋਈ ਘਾਟ ਨਹੀਂ ਹੈਗੀ। ਇੱਥੋਂ ਗਰੀ ਫੇਸ ਤੇ ਮਾਰਦੀ ਕੈਮਰਾ, ਬੋਦੇ ਵਾਲੀ ਆ ਗਈ। ਜਿਵੇਂ ਬਾਈ ਨੇ ਦੱਸਿਆ ਵੀ ਸੀਮਨ ਦੀ ਡਿਟੇਲ ਸਾਰੀ ਦੇ ਦਾਂਗੇ, ਤੇ ਪਲੱਸ ਪੁਆਇੰਟ ਇਹਦਾ ਇਹ ਆ ਗਿਆ ਸੱਜਣੋਂ ਵੀ ਇਹਦੇ ਮਗਰ ਵੀ ਕਹਿ ਲਈਏ ਬਾਈ ਬੱਛੀ ਆ ਗਈ ਹੈ ਨਾ।
ਹਾਂ ਬਾਈ ਹਾਂ,
ਤੇ ਹੁਣ ਗਰੀ ਇਹ ਤੇ ਮਾਰਦੀ ਕੈਮਰਾ, ਉਹ ਤਾਂ ਬਾਹਲੀ ਵੱਡੀ ਆ ਯਾਰ, ਆਹ ਤਾਂ ਸਮੁੰਦਰੀ ਜਹਾਜ਼ ਹੀ ਲਈ ਫਿਰਦਾ। ਇਹ ਸਤਨਾਮ ਕਿਵੇਂ ਦੰਦਾਂ 'ਚ?
ਇਹ ਵੀ ਬਾਈ ਦੋ ਦੰਦ ਹੋ ਗਈ।
ਦੋ ਦੰਦ ਹੀ ਆ, ਵੱਡੀ ਤਾਂ ਬਾਹਲੀ ਲੱਗਦੀ ਆ ਯਾਰ।
ਹਾਂ, ਵੱਡੀ ਬਹੁਤ ਆ ਬਾਈ, ਪਲੀ ਹੋਈ ਆਪਣੀ ਘਰ ਦੀ ਆਪਦੀ ਬੱਚੀ ਹੈ।
ਠੀਕ ਆ ਗੱਲ, ਤੋਰੀਆਂ ਖੋਲ ਕੇ ਆ ਤੋੜ ਦੇ ਲਾ ਬੋਚ ਕੇ, ਭੱਜੇ ਭੁੱਜੇ ਨਾ।
ਹਾਂ ਹਾਂ ਬਾਈ,
ਦੰਦਾਂ 'ਚ ਬਾਈ ਕਹਿੰਦਾ ਇਹ ਵੀ ਦੋ ਦੰਦ। ਤੇ ਗੱਬਣ ਕਿਹੜੇ ਤੋਂ ਬਾਈ ਇਹ?
ਇਹ ਵੀ ਬਾਈ ਡੈਨਮਾਰਕ ਤੋਂ ਹੈ।
ਡੈਨਮਾਰਕ ਤੋਂ।
ਆ ਡਾਕਟਰ ਵੀ ਆਪਣੇ ਆਪ ਹੀ ਫਿਰਦਾ ਬਾਈ ਹੁਣ ਤੇਰੇ ਸਾਹਮਣੇ।
ਠੀਕ ਹੈ ਗੱਲ। ਦੰਦਾਂ 'ਚ ਬਾਈ ਕਹਿੰਦਾ ਇਹ ਵੀ ਦੋ ਦੰਦ ਤੇ ਗੱਬਣ ਸੱਜਣੋਂ ਕਹਿ ਲਈਏ ਇਹ ਵੀ ਡੈਨਮਾਰਕ ਤੋਂ ਆ। ਵੱਡੀ ਵਾਲਾ ਲੇਖਾ ਨਹੀਂ ਹੈਗਾ ਕੋਈ ਵੀ ਭਰਾ ਨਾ ਇਹਨੂੰ ਛੋਟੀ ਮੰਨ ਕੇ ਨਾ ਆ ਜੇ, ਮੱਝਾਂ ਵਰਗਾ ਸਰੀਰ ਹੈ ਇਹਦਾ। ਕਿੰਨਾ ਟਾਈਮ ਪੈਂਡਿੰਗ ਆ ਬਾਈ ਇਹਦਾ?
ਪੰਦਰਾਂ ਦਿਨ ਬਾਕੀ ਨੇ ਬਾਈ।
ਠੀਕ ਹੈ ਗੱਲ, ਇਹ ਆ ਬਾਈ ਉਰਲੇ ਬੰਨੇ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਇਹ ਵੀ ਬਾਈ ਤੀਹ ਪੈਂਤੀ ਤੇ ਚੱਲਦੀ ਰਹੀ ਹੈ।
ਠੀਕ ਆ ਗੱਲ।
ਹਾਂ,
ਆ ਵੱਡੇ ਫੁੱਲ ਆ ਗਈ ਦੁੱਧ, ਇਹ ਮੰਨ ਲਓ ਵੀ ਜਿਹੜੇ ਹਿਸਾਬ ਨਾਲ ਇਹਦੀ ਕਹਿ ਲਈਏ ਬਰੀਡ ਆ ਗਈ ਜਾਂ ਕੱਦ ਕਾਠੀ ਕਹਿ ਲਈਏ ਬਾਈ ਹਨਾ, ਤੀਹ ਦੇ ਲਗਭਗ ਇਹਨੂੰ ਪਹਿਲਾਂ ਨੂੰ ਦੁੱਧ ਦੇਣਾ ਚਾਹੀਦਾ, ਕਿਉਂਕਿ ਜਿੱਦਾਂ ਦੀ ਇਹਦੀ ਕੁਆਲਿਟੀ ਆ ਗਈ ਆ।
ਇਹਨੂੰ ਤਾਂ ਦੇਣਾ ਚਾਹੀਦਾ ਬਾਈ, ਐਡੀ ਗਾਈਆਂ ਜੀ ਤੁਹਾਡੇ ਸਾਹਮਣੇ ਬੱਸੀ।
ਇਹ ਇੱਥੋਂ ਦਿਖਾ ਦੀ ਗਰੀ, ਥਾਣਾ ਹੱਥੀ ਚਬਾਈ ਵਾਲਾ ਵੀ ਰੱਖੂ ਤੇ ਮਸ਼ੀਨੀ ਚਬਾਈ ਵਾਲਾ ਵੀ, ਤੇ ਵੱਡੀ ਵਾਲਾ ਲੇਖਾ ਨਹੀਂ। ਸੁਭਾਅ ਦੀ ਗਰਮ ਤਾਂ ਨਹੀਂ, ਠੰਡੀ ਜਮਾ।
ਨਾ ਨਾ ਬਾਈ, ਬਹੁਤ ਠੰਡੀ ਸਿਲੀ ਹੈ।
ਲੈ ਕਰੀ ਇੱਥੋਂ ਕਰਾ ਦੇ ਚੈੱਕ, ਬਸ ਸੁਭਾਅ ਦੀ ਠੰਡੀ ਬਸ ਛੱਡ ਦੇ। ਤੇ ਲੇਵਾ ਬਣਾਊਗੀ ਕਹਿ ਲਈਏ ਫਾੜੀ ਵਾਲਾ, ਟੁੱਟਵਾਂ ਜਾਂ ਲੇਵਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ। ਇੱਥੋਂ ਕਰਾ ਦੀ ਚੈੱਕ। ਕਿੰਨੇ ਦਿਨ ਪੈਂਡਿੰਗ ਦੱਸਿਆ ਇਹਦੇ?
ਪੰਦਰਾਂ ਦਿਨ ਪੈਣਗੇ ਨੇ ਬਾਈ ਇਹਦੇ।
ਪੰਦਰਾਂ ਦਿਨ ਪੈਂਡਿੰਗ ਆ।
ਹਾਂ,
ਅੱਜ ਇਹਦਾ ਕੀ ਰੇਟ ਰਹੂਗਾ?
ਇੱਕ ਵੀ ਬਾਈ ਇਹਦਾ
ਇੱਕ ਲੱਖ ਤੇ ਵੀਹ ਹਜ਼ਾਰ। ਜੇ ਕਿਸੇ ਨੇ ਦੋਨੀ ਲੈਣੀਆਂ ਹੋਈਆਂ ਜੋੜੇ ਚੋਂ ਕਰ ਦਾਂਗੇ ਮਾਨਤਾਨ ਆ।
ਕਰ ਦਾਂਗੇ ਬਾਈ ਮਾਨਤਾਨ। ਹਾਂ ਹਾਂ ਵਧੀਆ ਬਾਈ।
ਜੋੜੇ ਚੋਂ ਬਾਈ ਕਹਿੰਦਾ ਫੁੱਲ ਕਰ ਦਿਆਂਗੇ ਮਾਨਤਾਨ। ਆ ਗਈਆਂ ਬਾਈ ਦੋਨੀ ਦੋ ਦੋ ਦੰਦ ਹਨਾ।
ਹਾਂ, ਦੋ ਦੋ ਦੰਦ ਬਾਈ।
ਉਹ ਚੀਜ਼ ਦੀ ਗਾਰੰਟੀ ਰਹੂ ਜਿਵੇਂ ਆਪਾਂ ਡੈਨਮਾਰਕ ਦੀ ਦੱਸੀ ਆ, ਉਹ ਵੀ ਬੱਚੀ ਵੀ ਡੈਨਮਾਰਕ ਦੀ ਮਗਰ ਐਗਜ਼ੈਕਟ ਨੰਬਰ ਤੱਕ।
ਹਾਂ ਹਾਂ ਬਾਈ, ਗਰੰਟੀ ਆ। ਹਾਂ ਹਾਂ ਬਾਈ, ਆਲਾ ਚੈੱਕ ਕਰਵਾ ਲੈ, ਚੈੱਕ ਕਰਵਾ ਲੈ ਬਾਈ ਆਲਾ।
ਠੀਕ ਹੈ ਗੱਲ। ਬਾਈ ਕਹਿੰਦਾ ਡੀ ਐਨ ਏ ਵੀ ਕਰਾ ਲੈ ਜਿਹੇ। ਤੇ ਹੁਣ ਮਾਰਦੇ ਕਰੀ ਆਹ ਮੱਝ ਤੇ ਕੈਮਰਾ। ਇਹਦਾ ਸੂਆ ਝੋਟੀ ਦਾ ਕਿਹੜਾ ਬਾਈ?
ਇਹ ਦੂਜੇ ਸੂਏ ਸੂੰਦੀ ਆ ਬਾਈ।
ਇਹ ਇੱਥੋਂ ਦਿਖਾ ਦੀ ਗਰੀ ਓਏ, ਲੇਵਾ ਬਹੁਤ ਸ਼ਾਨਦਾਰ ਬਣਾਊ ਕਹਿ ਲਈਏ, ਚੌੜਾ ਲੇਵਾ ਬਣਾਊ ਬਾਈ ਥੱਲੋਂ ਹਨਾ। ਹਾਈਟ ਆ ਗਈ ਦਰਮਿਆਨੀ, ਜ਼ੋਰ ਫੁੱਲ ਆ ਗਈ।
ਹਾਂ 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 ਬਾਈ, ਹਾਂ ਹਾਂ, ਵਜਨ ਪੂਰਾ ਬਾਈ।
ਆ ਤੋਰ ਬਾਈ ਖੋਲ ਕੇ। ਕਿੰਨੇ ਦਿਨ ਪੈਂਡਿੰਗ ਦੱਸਿਆ ਇਹਦੇ?
ਇਹ ਵੀ ਬਸ ਬਾਈ ਆਹੀ ਪੰਦਰਾਂ ਕੁ ਦਿਨ ਪੈਣ ਕੱਢੂਗੀ।
ਪੰਦਰਾਂ ਦਿਨ ਦੇ ਲਗਭਗ।
ਹਾਂ, ਇਹ ਬਾਈ ਘਰ ਦੀ ਹੈ।
ਇਹ ਆਪਣੇ ਘਰ ਦੀ ਜਾਂ ਖਰੀਦੀ ਵੀ ਆ? ਘਰ ਦੀ ਝੋਟੀ।
ਹਾਂ, ਹੁਣ ਆਪਾਂ ਨੇ ਕੰਮ ਸ਼ੁਰੂ ਕਰ ਲਿਆ ਬਾ ਤੋਕੜ ਗੱਭਣ ਦਾ, ਤਾਂ ਕਰਕੇ
ਠੀਕ ਆ ਗੱਲ। ਤੇ ਕਿੰਨਾ ਦੁੱਧ ਇਹਨੇ ਪਹਿਲਾਂ ਨੇ ਜਮਾ ਸਹੀ ਆਪਾਂ ਜਿੰਨਾ ਕਹਿ ਲਈਏ ਚੋਇਆ ਕਰੇ?
ਬਾਈ ਆਪਣਾ ਜਮਾ ਤੇਰਾਂ ਲੀਟਰ ਤੇ ਡੱਬਾ ਮਾਰ ਕੇ ਚੋਇਆ ਹੋਇਆ।
ਤੇਰਾਂ ਲੀਟਰ।
ਹਾਂ ਬਾਈ,
ਕੰਡੇ ਦਾ ਮੰਨ ਲਈਏ ਵੀ ਬਾਰਾਂ ਦੇ ਲਗਭਗ ਹੋਊ।
ਜਮਾ ਬਾਈ ਤਿਆਰ ਜਮਾ।
ਹਾਂ, ਘੇਰਾਂ ਹੋਰ ਘੁਮਾ ਦੇ ਇੱਧਰਲੇ ਬੰਨੇ, ਉਧਰ ਨੂੰ ਲੈ ਜਾ ਗੇਟ ਕਨੀ ਨੂੰ, ਇੱਥੋਂ ਦਿਖਾ ਦੀ ਗਰੀ। ਹਾਈਟ ਆ ਗਈ ਦਰਮਿਆਨੀ ਤੇ ਵਜਨ ਵਜੂਦ ਉਹ ਤੁਹਾਡੇ ਸਾਹਮਣੇ ਆ, ਤੇ ਬਾਕੀ ਲੇਵੇ ਦੀ ਬਿਲਕੁਲ ਸਾਫ਼ ਆ। ਚਬਾਈ ਦੀ ਕਿਵੇਂ ਰਹੂਗੀ ਬਾਈ?
ਚਵਾਈ ਚ ਬਾਈ ਇੱਕ ਨੰਬਰ ਆ, ਜਮਾ ਪੋਲੀ ਧਾਰ ਆ।
ਠੀਕ ਆ, ਸ਼ਰਲਾ ਛਿੱਟਾ ਟਾਈਟ ਫੈਟ।
ਨਾ ਜਮਾ ਵੀ ਨਹੀਂ ਬਾਈ, ਆਪਣੀ ਜ਼ਿੰਮੇਵਾਰੀ ਹੋਊ।
ਠੀਕ ਆ ਗੱਲ। ਤੇ ਗੱਬਣ ਕਿਹੜੇ ਸੀਮਨ ਤੋਂ ਬਾਈ ਇਹ?
ਇਹ ਨਵਾਬ ਤੋਂ ਬਾਈ।
ਨਵਾਬ ਕਹਿ ਲਈਏ ਸਰਸਵਤੀ ਵਾਲਾ ਆ, ਨਵਾਬ ਐਚ ਐਸ ਬੀ ਵਾਲਿਆਂ ਕੋਲੇ ਵਗ ਗਿਆ।
ਹਾਂ ਹਾਂ ਬਾਈ,
ਨਵਾਬ ਤੋਂ ਬਾਈ ਕਹਿੰਦਾ ਗੱਬਣ ਤੇ ਦੁੱਧ ਇਹਦਾ ਪਹਿਲਣ ਦਾ ਤੇਰਾਂ ਲੀਟਰ ਬਾਈ ਕਹਿੰਦਾ ਆਪਾਂ ਨੇ ਚੋਇਆ ਵਿਆ, ਤੇ ਪੰਦਰਾਂ ਦਿਨ ਦੇ ਲਗਭਗ ਬਾਈ ਨੇ ਇਹਦੇ ਪੈਂਡਿੰਗ ਦੱਸੇ ਨੇ। ਤੇ ਜਿਹੜੇ ਹਿਸਾਬ ਨਾਲ ਡਿਜ਼ਾਈਨ ਆ ਲੇਵੇ ਦਾ, ਜਿਵੇਂ ਚਵਾਈ ਬਾਈ ਨੇ ਦੱਸਿਆ ਵੀ ਸੌ ਦਾ ਸੌ ਰਹੂਗੀ, ਭਾਰ ਬੋਝ ਵਾਲਾ ਬਾਈ?
ਨਾ ਬਾਈ, ਆਪਣੀ ਗਾਰੰਟੀ ਉਹ ਆਪਣੇ ਘਰੇ ਛੱਡ ਜੇ ਬੰਦਾ ਜੇ ਇਹੀ ਗੱਲ ਹੋਊ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਦੁੱਧ ਬਾਈ ਲੰਮਾ ਸਮਾਂ ਦਿੰਦੀ ਹੈ?
ਹਾਂ, ਦੁੱਧ ਲੰਮਾ ਸਮਾਂ ਬਾਈ।
ਠੀਕ ਹੈ ਗੱਲ। ਦੁੱਧ ਬਾਈ ਕਹਿੰਦਾ ਲੰਬਾ ਟਾਈਮ ਦਿੰਦੀ ਆ। ਤੇ ਚਬਾਈ ਵਾਲੇ ਮਾਮਲੇ 'ਚ ਬਾਈ ਨੇ ਕਿਹਾ ਵੀ ਥਣ ਵੱਧ ਘੱਟ ਦੀ ਛੱਡ ਲਓ, ਛਿੱਟੇ ਦੀ ਓਟ ਰਹੂਗੀ ਹਰੇਕ ਪੱਖ ਤੋਂ। ਤੇ ਬਾਕੀ ਇੱਥੋਂ ਕਹਿ ਰਹੀ ਇਹਦਾ ਨਾ ਜਦੋਂ ਐ ਨੂੰ ਜਾਊਗੀ, ਇਹ ਇੱਥੋਂ ਕਰਾ ਦੀ ਲੇਵਾ ਚੈੱਕ, ਲੇਵਾ ਕਹਿ ਲਈ ਐਨ ਰੱਖਦੇ ਆ ਚੜਾਈ ਵਾਲਾ ਲੇਵਾ, ਤੇ ਬਾਕੀ ਥਣ ਸੋਹਣਾ ਰੱਖਦੇ ਆ ਹੱਥੀ ਚਬਾਈ ਵਾਲਾ।
ਹਾਂ ਬਾਈ, ਮੁੱਠੀ ਵਾਲਾ ਥਣ ਕੋਈ ਐ ਨਹੀਂ।
ਕਿੰਨੇ ਕੁ ਪੈਸੇ ਲਵਾਂਗੇ ਅੱਜ ਇਹਦੇ ਜਮੀ
ਬਾਈ ਡੇਢ ਲੱਖ ਰੁਪਇਆ ਮੁੱਲ ਆ ਮੈਂ
ਡਿਮਾਂਡ ਕਿੰਨਾ? ਜਮੀ ਫਿਕਸ ਹੀ ਕਰਨਾ ਕੰਮ ਆਪਾਂ ਨੇ ਅੱਜ, ਮੁੱਲ ਵਾਲਾ ਕੰਮ ਤਾਂ ਛੱਡ ਦੇ, ਵੀ ਜਿੰਨੇ ਜੇਬ 'ਚ ਹੀ ਪਾਉਣੇ ਆ ਛੋਟ ਛੋਟ ਰੱਖ ਕੇ ਇਕੱਲੇ।
ਇੱਕ ਪੰਤਾਲੀ ਦੀ ਦੇ ਦਾਂਗੇ ਬਾਈ, ਉਹ ਚੋਂ ਵੀ ਮਾਨਤਾਨ ਕਰ ਦਾਂਗੇ ਬੰਦਾ ਇਹ।
ਇੱਕ ਪੰਤਾਲੀ ਚੋਂ, ਠੀਕ ਆ ਗੱਲ।
ਹਾਂ,
ਇੱਕ ਪੰਤਾਲੀ ਚੋਂ ਬਾਈ ਕਹਿੰਦਾ ਇਹਦਾ ਮਾਨਤਾਨ ਹੋ ਜਾਊਗਾ। ਤੇ ਉਹਨਾਂ ਦੀ ਕਿੰਨੀ ਕਿੰਨੀ ਡਿਮਾਂਡ ਦੱਸਿਆ? ਇੱਕ ਇੱਕ ਵੀਹ, ਤੇ ਭਰਲੀ ਦੀ ਵੀ ਕਹਿ ਲਈਏ ਇੱਕ ਵੀਹ ਹਨਾ।
ਇੱਕ ਵੀਹ ਵੀ। ਹਾਂ, ਦੇਣ ਲੈਣ ਇੱਕ ਪੰਦਰਾਂ ਪੰਦਰਾਂ।
ਠੀਕ ਆ ਗੱਲ। ਇੱਕ ਪੰਦਰਾਂ ਪੰਦਰਾਂ ਦੀਆਂ ਬਾਈ ਕਹਿੰਦਾ ਇਹ ਦੇ ਦਾਂਗੇ, ਤੇ ਇੱਕ ਪੰਤਾਲੀ ਦੀ ਝੋਟੀ ਦੇ ਦਾਂਗੇ। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਬਾਈ ਚੁਰਾਨਵੇਂ ਸੀ ਚਾਲੀ ਬਵੰਜਾ ਛੇ ਅਠਵੰਜਾ, ਬਵੰਜਾ ਛੇ ਅਠਵੰਜਾ।
ਹਾਂਜੀ, ਚੁਰਾਨਵੇਂ ਛੇ ਚਾਲੀ ਬਵੰਜਾ ਛੇ ਅਠਵੰਜਾ ਬਾਈ ਦਾ ਨੰਬਰ ਆ। ਪਿੰਡ ਜਵੰਦਾ ਪਿੰਡੀ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ, ਤੇ ਨੇੜੇ ਰਹਿ ਗਿਆ ਸੱਜਣੋ ਧਨੌਲਾ। ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।